ਅੱਜ ਨੈਸ਼ਨਲ ਵੋਟਰ ਡੇ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਫਸਟ ਟਾਈਮ ਵੋਟਰਸ ਹੈਗੇ ਨੇ, ਉਹਨਾਂ ਨੂੰ ਅੱਜ ਅਸੀਂ ਇਕੱਠਾ ਕਰਕੇ ਪਹਿਲੇ ਤਾਂ ਵਧਾਈ ਦੇ ਰਹੇ ਹਾਂ ਕਿ ਉਹ ਆਉਣ ਵਾਲੇ ਚੁਣਾਵਾਂ ਵਿੱਚ ਵੋਟ ਕਰਨਗੇ ਔਰ ਫਸਟ ਟਾਈਮ ਵੋਟਰ ਬਣੇ ਆ। ਔਰ ਆਪਣੇ ਦੇਸ਼ ਨੂੰ ਕਿੱਦਾਂ ਤਾਕਤਵਰ ਕਰਨਾ ਹੈ, ਆਪਣੀ ਡੈਮੋਕ੍ਰੇਸੀ ਦਾ ਕਿੱਦਾਂ ਸਦਉਪਯੋਗ ਕਰਨਾ ਹੈ, ਇਹਦੇ ਬਾਰੇ ਅਸੀਂ ਸਾਡੇ ਵਿੱਚ ਸਾਡੇ ਸਟੇਟ ਦੇ ਵਾਈਸ ਪ੍ਰਧਾਨ ਪੰਜਾਬ ਦੇ ਡਾਕਟਰ ਸੁਭਾਸ਼ ਸ਼ਰਮਾ ਜੀ, ਸਟੇਟ ਦੇ ਲੀਗਲ ਸੈੱਲ ਦੇ ਕਨਵੀਨਰ ਐਨ.ਕੇ. ਵਰਮਾ ਜੀ, ਆਪਣੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਹਰਦੀਪ ਬੈਦਵਾਨ ਜੀ ਔਰ ਮੰਡਲ ਨਿਆ ਗਾਉਂ ਦੇ ਸਰਕਲ ਪ੍ਰਧਾਨ ਭੁਪਿੰਦਰ ਸਿੰਘ ਜੀ ਮੇਰੇ ਨਾਲ ਬੈਠੇ ਨੇ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਮੈਂ ਡਾਕਟਰ ਸੁਭਾਸ਼ ਸ਼ਰਮਾ ਜੀ ਨੂੰ ਕਹਾਂਗਾ ਆਪਣੀ ਗੱਲਬਾਤ ਕਰਨ।
ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ ਜੀ, ਸਾਡੇ ਪਾਰਟੀ ਦੇ ਸੂਬੇ ਦੇ ਲੀਗਲ ਸੈੱਲ ਦੇ ਕਨਵੀਨਰ ਐਡਵੋਕੇਟ ਐਨ.ਕੇ. ਵਰਮਾ ਜੀ, ਹਰਦੀਪ ਬੈਦਵਾਨ ਜੀ, ਭੁਪਿੰਦਰ ਭੂਪੀ ਜੀ ਔਰ ਆਏ ਹੋਏ ਸਾਰੇ ਨੌਜਵਾਨ ਭੈਣੋ ਤੇ ਭਰਾਵੋ, ਅੱਜ ਨੈਸ਼ਨਲ ਵੋਟਰਸ ਡੇ ਹੈ। ਕੀ ਹੈ? National Voters Day. National Voters Day Election Commission of India ਦੀ ਸਥਾਪਨਾ ਜਿਸ ਦਿਨ ਹੋਈ, ਯਾਨੀ ਅੱਜ 25 ਜਨਵਰੀ ਨੂੰ ਪਿਛਲੇ 16 ਸਾਲ ਤੋਂ ਮਨਾਇਆ ਜਾ ਰਿਹਾ ਹੈ। ਇਹਨੂੰ ਮਨਾਉਣ ਦਾ ਹੇਤੂ ਕੀ ਹੈ? ਦੇਖੋ, ਭਾਰਤ ਜਿਹੜਾ ਹੈ ਉਹ ਇਸ ਵੇਲੇ ਦੁਨੀਆ ਦੀ ਸਭ ਤੋਂ ਬੜੀ ਡੈਮੋਕ੍ਰੇਸੀ ਹੈ, ਸਭ ਤੋਂ ਬੜਾ ਲੋਕਤੰਤਰ ਹੈ। ਪੂਰਾ ਯੂਰਪ, ਪੂਰਾ ਅਮਰੀਕਾ, ਸਾਰੇ ਵੋਟਰ ਇਕੱਠੇ ਹੋ ਜਾਣ ਤਾਂ ਉਸ ਤੋਂ ਜ਼ਿਆਦਾ ਵੋਟਰ ਕਿੱਥੇ ਨੇ? ਹਿੰਦੁਸਤਾਨ 'ਚ। ਹਿੰਦੁਸਤਾਨ ਦਾ ਮੁਕਾਬਲਾ ਆਬਾਦੀ ਸਿਰਫ ਚੀਨ ਕਰਦਾ ਹੈ, ਪਰ ਚੀਨ 'ਚ ਤਾਂ ਲੋਕਤੰਤਰ ਹੈ ਨਹੀਂ, ਉੱਥੇ ਤਾਂ ਤਾਨਾਸ਼ਾਹੀ ਹੈ। ਇਸ ਕਰਕੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਵੀ ਹੈ ਔਰ ਸਭ ਤੋਂ ਡਾਇਨਾਮਿਕ ਲੋਕਤੰਤਰ ਵੀ ਹੈ। ਦੁਨੀਆ 'ਚ ਅੱਜ ਚਾਹੇ ਅਮਰੀਕਾ ਹੋਏ, ਚਾਹੇ ਯੂਰੋਪੀਅਨ ਕੰਟਰੀਜ਼ ਹੋਏ, ਉਹ ਵੀ ਹਿੰਦੁਸਤਾਨ ਆਉਂਦੇ ਆ ਜਦੋਂ ਹਿੰਦੁਸਤਾਨ ਦੇ ਇਲੈਕਸ਼ਨ ਹੁੰਦੇ ਆ ਕਿ ਕਿਸ ਪ੍ਰਕਾਰ ਹਿੰਦੁਸਤਾਨ ਦੇ ਅੰਦਰ ਚੁਣਾਵ ਪੂਰੀ ਪਾਰਦਰਸ਼ਿਤਾ ਨਾਲ, ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਹੁੰਦੇ ਆ, ਚਾਹੇ ਉਹ ਲੋਕਲ ਬਾਡੀ ਦੇ ਚੁਣਾਵ ਨੇ, ਕਾਰਪੋਰੇਸ਼ਨਾਂ ਦੇ, ਬਲਾਕ ਸਮਿਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਚਾਹੇ ਉਹ ਸਟੇਟ ਗਵਰਨਮੈਂਟਸ ਦੇ ਵਿਧਾਨ ਸਭਾ ਦੇ ਚੁਣਾਵ ਨੇ, ਚਾਹੇ ਉਹ ਲੋਕ ਸਭਾ ਦੇ ਚੁਣਾਵ ਨੇ। ਪੂਰਾ ਦੁਨੀਆ ਹਿੰਦੁਸਤਾਨ ਤੋਂ ਸਿੱਖ ਰਹੀ ਹੈ ਕਿ ਕਿਵੇਂ ਲੋਕਤੰਤਰ ਨੂੰ ਚਲਾਉਣਾ ਹੈ, ਕਿਵੇਂ ਲੋਕਤੰਤਰ ਨੂੰ ਅੱਗੇ ਵਧਾਉਣਾ ਹੈ। ਬੜੇ ਆਰਾਮ ਨਾਲ, ਸ਼ਾਂਤੀਮਈ ਤਰੀਕੇ ਨਾਲ ਸਰਕਾਰਾਂ ਦਾ ਬਦਲ ਹੋ ਜਾਂਦਾ ਹੈ। ਇੱਕ ਸਰਕਾਰ ਜੇ ਹਾਰ ਜਾਂਦੀ ਹੈ ਤਾਂ ਨਵੀਂ ਸਰਕਾਰ ਟੇਕ ਓਵਰ ਕਰ ਲੈਂਦੀ ਹੈ। ਸਾਡੀ ਲੋਕਤੰਤਰ ਕਿੰਨਾ ਮਜ਼ਬੂਤ ਹੈ ਔਰ ਕਿੰਨਾ ਸਥਿਰ ਹੈ ਕਿ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਇੱਕ ਵੋਟ ਨਾਲ ਗਿਰ ਜਾਂਦੀ ਹੈ, ਕੋਈ ਹੋਰ ਲਾਣੀ ਹੈ, ਸ਼ਾਂਤੀ ਨਾਲ ਇਲੈਕਸ਼ਨ ਹੁੰਦੇ ਆ, ਦੁਬਾਰਾ ਨਵੀਂ ਸਰਕਾਰ ਬਣ ਜਾਂਦੀ ਹੈ।
ਔਰ ਇਹ ਪੂਰੇ ਦੇਸ਼ 'ਚ ਹੋ ਰਿਹਾ ਹੈ। ਈਵਨ ਤੁਸੀਂ ਦੇਖੋਗੇ ਕਿ ਸਭ ਤੋਂ ਵੱਡਾ ਆਪਣੇ ਆਪ ਨੂੰ ਝੰਡਾ ਬਰਦਾਰ ਕਹਿੰਦਾ ਸੀ ਡੈਮੋਕ੍ਰੇਸੀ ਦਾ, ਅਮਰੀਕਾ ਦੇ ਜਦੋਂ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਹੁੰਦੇ ਆ ਤੇ ਕਿੰਨਾ ਰੌਲਾ ਰੱਪਾ ਪੈਂਦਾ ਹੈ। ਲੇਕਿਨ ਹਿੰਦੁਸਤਾਨ 'ਚ ਬਹੁਤ ਸ਼ਾਂਤੀਮਈ ਤਰੀਕੇ ਨਾਲ ਪੂਰਾ ਪ੍ਰੋਸੈਸ ਜਿਹੜਾ ਡੈਮੋਕ੍ਰੇਸੀ ਦਾ ਚੱਲਦਾ ਹੈ ਔਰ ਲੋਕ ਆਪਣੀ ਮਰਜ਼ੀ ਦੇ ਅਨੁਸਾਰ ਸਰਕਾਰ ਚੁਣਦੇ ਆ, ਚਾਹੇ ਉਹ ਆਪਣੀ ਲੋਕਲ ਬੋਡੀ ਚੁਣਦੇ ਹੋਣ, ਚਾਹੇ ਸਟੇਟ ਦੀ ਚੁਣਦੇ ਹੋਣ, ਚਾਹੇ ਦੇਸ਼ ਦੀ ਚੁਣਦੇ ਹੋਣ। ਇਹ ਲੋਕਤੰਤਰ ਮਜ਼ਬੂਤ ਉਦੋਂ ਹੀ ਹੋਏਗਾ, ਹੋਰ ਜ਼ਿਆਦਾ ਲੋਕਤੰਤਰ ਸਾਡਾ ਸਟਰੈਂਥਨ ਉਦੋਂ ਹੋਏਗਾ ਜਦੋਂ ਸਾਡੇ ਦੇਸ਼ ਦੇ ਹਰੇਕ ਵੋਟਰ ਦੇ ਮਨ 'ਚ ਜਾਗਰੂਕਤਾ ਆਏਗੀ ਕਿ ਵੋਟ ਮੇਰਾ ਅਧਿਕਾਰ ਹੀ ਨਹੀਂ, ਮੇਰਾ ਕਰਤੱਵ ਵੀ ਹੈ, ਮੇਰਾ ਧਰਮ ਵੀ ਹੈ। ਔਰ ਇਸ ਕਰਕੇ ਅੱਜ ਨੈਸ਼ਨਲ ਵੋਟਰਸ ਡੇ ਦੇ ਮੌਕੇ ਤੇ ਪੂਰੇ ਦੇਸ਼ ਦੇ ਅੰਦਰ ਜਿਹੜੇ ਖਾਸ ਕਰਕੇ ਯੰਗ ਵੋਟਰਸ ਨੇ, ਜਿਹੜੇ ਪਹਿਲੀ ਵਾਰ ਵੋਟਰ ਬਣੇ ਨੇ, ਜਿਨ੍ਹਾਂ ਨੇ ਪਹਿਲੀ ਵਾਰੀ ਆਪਣੇ ਮਤਦਾਨ ਦਾ ਇਸਤੇਮਾਲ ਕਰਨਾ ਹੈ, ਉਹਨਾਂ ਨੂੰ ਬੁਲਾ ਕਰਕੇ ਉਹਨਾਂ ਨਾਲ ਗੱਲਬਾਤ, ਉਹਨਾਂ ਨਾਲ ਸੰਵਾਦ ਕਰਨ ਦਾ ਇਹ ਕਾਰਜਕ੍ਰਮ ਇਸ ਕਰਕੇ ਬਣਾਇਆ ਕਿ ਉਹਨਾਂ ਨੂੰ ਪਤਾ ਚੱਲੇ ਕਿ ਸਾਡੀ ਵੋਟ ਦੀ ਇੰਪੋਰਟੈਂਸ ਕਿੰਨੀ ਹੈ। ਹੁਣੇ 26 ਜਨਵਰੀ ਆਏਗੀ ਕੱਲ, ਦੇਸ਼ ਦਾ ਗਣਤੰਤਰ ਦਿਵਸ ਹੈ। ਅਸੀਂ ਦੇਸ਼ ਦੇ ਸੰਵਿਧਾਨ ਨੂੰ ਅਡਾਪਟ ਕੀਤਾ। ਹਰ ਸਾਲ 15 ਅਗਸਤ ਨੂੰ ਅਸੀਂ ਦੇਸ਼ ਦੀ ਆਜ਼ਾਦੀ ਦਾ ਦਿਨ ਵੀ ਮਨਾਉਂਦੇ ਹਾਂ। ਸਾਨੂੰ ਧਿਆਨ ਚ ਹੈ ਕਿ ਇਹ ਜਿਹੜੀ ਆਜ਼ਾਦੀ ਮਿਲੀ ਜਾਂ ਜਿਹੜਾ ਅਸੀਂ ਡੈਮੋਕ੍ਰੈਟਿਕ ਕੰਟਰੀ ਬਣੇ, ਰਿਪਬਲਿਕ ਬਣੇ, ਇਹਦੇ ਪਿੱਛੇ ਕਿੰਨਾ ਬੜਾ ਸੰਘਰਸ਼ ਹੋਇਆ ਹੈ, ਕਿੰਨੀਆਂ ਕੁਰਬਾਨੀਆਂ, ਕਿੰਨੇ ਬਲੀਦਾਨ ਦੇ ਕਰਕੇ ਅਸੀਂ ਇਸ ਆਜ਼ਾਦੀ ਨੂੰ, ਇਸ ਗਣਤੰਤਰ ਨੂੰ ਪ੍ਰਾਪਤ ਕੀਤਾ ਹੈ। ਔਰ ਇਸ ਆਜ਼ਾਦੀ ਦੀ ਰੱਖਿਆ ਕਰਨ ਲਈ ਔਰ ਆਪਣੇ ਗਣਤੰਤਰ ਨੂੰ ਹੋਰ ਮਜ਼ਬੂਤ ਕਰਨ ਲਈ ਸਾਨੂੰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਹਿੰਦੁਸਤਾਨ ਦੇ ਆਸ-ਪਾਸ ਜਿੰਨੇ ਸਟੇਟ ਨੇ, ਜਿਹੜੇ ਸਾਡੇ ਨਾਲ ਹੀ ਆਜ਼ਾਦ ਹੋਏ ਲਗਭਗ, ਉਹਨਾਂ ਦਾ ਹਾਲਤ ਕੀ ਹੈ? ਬੰਗਲਾਦੇਸ਼ ਦੀ ਕੀ ਹਾਲਤ ਹੈ, ਅਸੀਂ ਦੇਖ ਹੀ ਰਹੇ ਹਾਂ। ਚੁਣੀ ਹੋਈ ਸਰਕਾਰ ਦਾ ਤਖਤਾ ਪਲਟ ਹੋ ਜਾਂਦਾ ਹੈ। ਪਾਕਿਸਤਾਨ 'ਚ ਤਾਂ ਹਰ ਥੋੜੇ ਸਾਲਾਂ ਬਾਅਦ ਫੌਜੀ ਰਾਜ ਆ ਜਾਂਦਾ ਹੈ। ਮਿਆਂਮਾਰ 'ਚ ਕੀ ਹੋ ਰਿਹਾ ਹੈ, ਸ਼੍ਰੀਲੰਕਾ 'ਚ ਕੀ ਹੋ ਰਿਹਾ ਹੈ, ਨੇਪਾਲ 'ਚ ਕੀ ਹੋ ਰਿਹਾ ਹੈ, ਚੀਨ 'ਚ ਤਾਂ ਡੈਮੋਕ੍ਰੇਸੀ ਵੈਸੇ ਹੀ ਹੈ ਨਹੀਂ ਗੀ। ਅੱਜ ਪੂਰੇ ਸਾਡੇ ਆਸ-ਪਾਸ ਦੇ ਦੇਸ਼ਾਂ ਦੇ ਅੰਦਰ ਅਗਰ ਅਸੀਂ ਸਾਊਥ ਏਸ਼ੀਆ ਦੀ ਗੱਲ ਵੀ ਕਰ ਲਈਏ ਤੇ ਡੈਮੋਕ੍ਰੇਸੀ ਦੀ ਮਸ਼ਾਲ ਜਲਾ ਕੇ ਰੱਖਣ ਵਾਲਾ ਇੱਕੋ ਹੀ ਮੁਲਕ ਹੈ, ਉਹ ਹੈ ਆਪਣਾ ਦੇਸ਼ ਭਾਰਤ, ਹਿੰਦੁਸਤਾਨ। ਇਸ ਕਰਕੇ ਇਹਦੇ ਲਈ ਜਿੱਥੇ ਸਰਕਾਰਾਂ ਦੀ ਵੀ ਸ਼੍ਰੇਅ ਦੇਣਾ ਬਣਦਾ ਹੈ, ਚੁਣਾਵ ਕਮਿਸ਼ਨ ਨੂੰ ਬਹੁਤ ਬੜਾ ਸ਼੍ਰੇਅ ਦੇਣਾ ਬਣਦਾ ਹੈ, ਲੇਕਿਨ ਸਭ ਤੋਂ ਜ਼ਿਆਦਾ ਸ਼੍ਰੇਅ ਹਿੰਦੁਸਤਾਨ ਦੇ ਨਾਗਰਿਕਾਂ ਦਾ ਹੈ, ਜਿਹੜੇ ਸ਼ਾਂਤੀ 'ਚ ਔਰ ਲੋਕਤੰਤਰ 'ਚ ਵਿਸ਼ਵਾਸ ਕਰਦੇ ਆ। ਗੁੱਸਾ ਤਾਂ ਸਭ ਦੇ ਮਨ 'ਚ ਹੁੰਦਾ ਹੈ, ਲੇਕਿਨ ਸਾਡੇ ਦੇਸ਼ ਦੇ ਲੋਕਾਂ ਨੂੰ ਪਤਾ ਹੈ ਕਿ ਅਗਰ ਕੋਈ ਸਰਕਾਰ ਠੀਕ ਕੰਮ ਨਹੀਂ ਕਰ ਰਹੀ ਹੈ, ਅਗਰ ਕੋਈ ਨੇਤਾ ਕੰਮ ਠੀਕ ਨਹੀਂ ਕਰ ਰਿਹਾ, ਤਾਂ ਸਾਡੇ ਕੋਲ ਅਧਿਕਾਰ ਹੈ, ਅਸੀਂ ਵੋਟ ਪਾ ਕੇ ਉਹਨੂੰ ਅਗਲੀ ਵਾਰੀ ਸੱਤਾ ਤੋਂ ਹਟਾ ਦਾਂਗੇ। ਸਾਨੂੰ ਉਹਦੇ ਲਈ ਕੋਈ ਹਿੰਸਕ ਰਸਤਾ ਅਪਣਾਉਣ ਦੀ, ਕੋਈ ਤਖਤਾ ਪਲਟ ਦੀ ਜ਼ਰੂਰਤ ਨਹੀਂ ਹੈ। ਔਰ ਉਹਦੇ ਕਰਕੇ ਦੇਸ਼ ਸਥਿਰ ਵੀ ਹੈ, ਦੇਸ਼ ਖੁਸ਼ਹਾਲੀ 'ਚ ਵੀ ਵਧ ਰਿਹਾ ਹੈ। ਔਰ ਤੁਸੀਂ ਦੇਖੋਗੇ ਕਿ ਇਸ ਡੈਮੋਕ੍ਰੇਸੀ ਦੇ ਕਾਰਨ ਅੱਜ ਹਿੰਦੁਸਤਾਨ ਦੁਨੀਆ ਦੀ ਚੌਥੀ ਬੜੀ ਅਰਥ ਵਿਵਸਥਾ ਬਣ ਗਿਆ।
ਹੋਰ 2 ਸਾਲਾਂ ਬਾਅਦ ਇਹ ਦੁਨੀਆ ਦਾ ਤੀਸਰਾ ਬੜਾ ਅਰਥ ਵਿਵਸਥਾ ਬਣ ਜਾਣਾ ਹੈ। ਪ੍ਰੋਗਰੈਸ ਹੋ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ ਔਰ ਸਾਡੇ ਆਸ-ਪਾਸ ਦੇ ਜਿਹੜੇ ਸਾਡੇ ਨਾਲ ਆਜ਼ਾਦ ਹੋਏ ਮੁਲਕ ਸੀ, ਉੱਥੇ ਹਾਲਤ ਤੁਸੀਂ ਦੇਖ ਹੀ ਰਹੇ ਹੋ। ਇਸ ਕਰਕੇ ਆਪਣੇ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਲਈ, ਖਾਸ ਕਰਕੇ ਤੁਸੀਂ ਸਭ ਲੋਕ ਜਿਹੜੇ ਪਹਿਲੀ ਵਾਰ ਵੋਟਰ ਬਣੇ ਹੋ, ਯੰਗ ਹੋ, ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਇਸ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੀਏ। VOTING percentage ਹਰ ਸਾਲ, ਹਰ ਵਾਰ ਵਧਣੀ ਚਾਹੀਦੀ ਹੈ। ਦੇਸ਼ ਦੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ 'ਚ ਜਾਗਰੂਕਤਾ ਆਣੀ ਚਾਹੀਦੀ ਹੈ ਕਿ ਸਭ ਤੋਂ ਜ਼ਰੂਰੀ ਕੰਮ ਕੀ ਹੈ? ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਾ। ਬੜੀ ਮੁਸ਼ਕਿਲ ਨਾਲ ਮਿਲਿਆ, ਬੜੇ ਸੰਘਰਸ਼ਾਂ ਨਾਲ ਇਹ ਵੋਟ ਦਾ ਅਧਿਕਾਰ ਮਿਲਿਆ, ਐਵੇਂ ਨਹੀਂ ਮਿਲ ਗਿਆ। ਇਸ ਕਰਕੇ ਉਹਦੀ ਕਦਰ ਕਰਨੀ ਬਣਦੀ ਹੈ। ਔਰ ਜੈਸੇ ਜੈਸੇ ਜ਼ਿਆਦਾ ਲੋਕ ਡੈਮੋਕ੍ਰੇਸੀ 'ਚ ਪਾਰਟਿਸਿਪੇਟ ਕਰਦੇ ਜਾਣਗੇ, ਤੈਸੇ ਤੈਸੇ ਡੈਮੋਕ੍ਰੇਸੀ ਦੀਆਂ ਜਿਹੜੀਆਂ ਕਮੀਆਂ ਹੈ, ਕਈ ਵਾਰ ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਦੇਖੋ ਜੀ, ਕੈਸੇ ਲੋਕ ਜਿੱਤ ਕੇ ਆ ਜਾਂਦੇ ਆ, ਕ੍ਰਿਮੀਨਲ ਮਾਈਂਡ ਦੇ ਲੋਕ ਜਿੱਤ ਕੇ ਆ ਜਾਂਦੇ ਆ, ਕਰਪਟ ਲੋਕ ਜਿੱਤ ਕੇ ਆ ਜਾਂਦੇ ਆ। ਆਪਣੇ ਆਪ ਐਸੇ ਲੋਕ ਬਾਹਰ ਹੁੰਦੇ ਜਾਣਗੇ, ਕਿਉਂਕਿ ਅੱਛੀ ਸੋਚ ਰੱਖਣ ਵਾਲੇ ਲੋਕ ਜਿੰਨਾ ਜ਼ਿਆਦਾ VOTING percentage 'ਚ ਆਉਣਗੇ, ਜਿੰਨੀ ਜ਼ਿਆਦਾ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਗੇ, ਉਨਾ ਹੀ ਸਾਡੇ ਦੇਸ਼ ਦੀ ਪੋਲਿਟਿਕਸ ਵੀ ਸਾਫ਼ ਸੁਥਰੀ ਬਣੇਗੀ। ਔਰ ਇਹਦੀ ਜ਼ਿੰਮੇਵਾਰੀ ਦੇਸ਼ ਦੇ ਯੰਗ ਵੋਟਰਸ ਦੀ ਹੈ, ਕਿਉਂਕਿ ਹਿੰਦੁਸਤਾਨ ਦੁਨੀਆ ਦਾ ਸਭ ਤੋਂ ਜ਼ਿਆਦਾ ਯੰਗ ਪੋਪੂਲੇਸ਼ਨ ਵਾਲਾ ਕੰਟਰੀ ਹੈ, ਦੁਨੀਆ ਦਾ ਸਭ ਤੋਂ ਯੰਗ ਕੰਟਰੀ ਹੈ, ਸਭ ਤੋਂ ਪੁਰਾਣਾ ਸਿਵਲਾਈਜੇਸ਼ਨ ਦੇ ਨਾਤੇ, ਲੇਕਿਨ ਸਭ ਤੋਂ ਯੰਗ ਹੈ। ਇਸ ਕਰਕੇ ਅੱਜ ਦੇ ਇਸ ਨੈਸ਼ਨਲ ਵੋਟਰਸ ਡੇ ਦੇ ਉਪਲਕਸ਼ 'ਚ ਜਿੱਥੇ ਮੈਂ ਤੁਹਾਨੂੰ ਸਾਰੇ ਵੋਟਰਸ ਨੂੰ, ਨਵੇਂ ਬਣੇ ਵੋਟਰਸ ਨੂੰ, ਯੰਗ ਵੋਟਰਸ ਨੂੰ ਵਧਾਈ ਦਿੰਨਾ, ਉੱਥੇ ਤੁਹਾਨੂੰ ਸ਼ੁਭਕਾਮਨਾਵਾਂ ਵੀ ਦਿੰਨਾ ਔਰ ਇਹ ਉਮੀਦ ਕਰਦਾ ਹਾਂ ਕਿ ਤੁਸੀਂ ਆਪਣੀ ਵੋਟ ਦਾ ਠੀਕ ਇਸਤੇਮਾਲ ਕਰਦੇ ਹੋਏ ਆਉਣ ਵਾਲੇ ਦਿਨਾਂ 'ਚ ਵੀ ਦੇਸ਼ ਦੇ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਲਈ ਆਪਣੀ ਪੂਰੀ ਭੂਮਿਕਾ ਨਿਭਾਓਗੇ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਵੀ ਸ਼ੁਭਕਾਮਨਾਵਾਂ ਔਰ ਕੱਲ ਦੇਸ਼ ਦਾ 77ਵਾਂ ਗਣਤੰਤਰ ਦਿਵਸ ਹੈ, ਉਸ ਮੌਕੇ ਤੇ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਨਾ। ਧੰਨਵਾਦ। ਜੈ ਹਿੰਦ, ਜੈ ਭਾਰਤ।